ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਕਹਾਣੀ ਦੇ ਨਾਲ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਾਂਜੀ ਦੋਸਤੋ, ਆਪਣੀ ਅੱਜ ਦੀ ਕਹਾਣੀ ਇੱਕ ਕੁੜੀ ਦੁਆਰਾ ਦੱਸੀ ਗਈ ਆਪਣੀ ਦੋਨਾਂ ਭੈਣਾਂ ਦੀ ਜ਼ਿੰਦਗੀ ਦੀ ਕਹਾਣੀ ਆ। ਜੀਤੀ ਤੇ ਪੰਮੀ ਦੋ ਸਕੀਆਂ ਭੈਣਾਂ ਸੀ। ਜੀਤੀ ਆਪਣੀ ਕਹਾਣੀ ਬਾਰੇ ਦੱਸਦੀ ਆ ਕਿ ਜਦੋਂ ਮੈਂ 1.5 ਸਾਲ ਦੀ ਸੀ ਤੇ ਮੇਰੀ ਭੈਣ ਬਿਲਕੁਲ ਛੋਟੀ ਸੀ, 6 ਮਹੀਨਿਆਂ ਦੀ, ਤਾਂ ਮੇਰੀ ਮੰਮੀ ਦੀ ਮੌਤ ਹੋ ਗਈ ਸੀ। ਉਹ ਦੱਸਦੀ ਆ ਕਿ ਮੇਰੀ ਮੰਮੀ ਬਾੜੇ ਦੇ ਵਿੱਚ ਪਾਥੀਆਂ ਲੈਣ ਗਈ ਸੀ ਤੇ ਉੱਥੇ ਸੱਪ ਨੇ ਉਹਨੂੰ ਡੰਗਤਾ ਸੀ, ਜਿਹਦੇ ਕਰਕੇ ਉਹਦੀ ਮੌਤ ਹੋ ਗਈ। ਅਸੀਂ ਦੋਨੋਂ ਭੈਣਾਂ ਬਹੁਤ ਛੋਟੀਆਂ ਸੀ ਤੇ ਸਾਡੀ ਦਾਦੀ ਸੀ ਜਿਹੜੀ, ਉਹ ਮੰਜੇ ਤੇ ਬੈਠੀ ਸੀ, ਇਸ ਕਰਕੇ ਉਹ ਸਾਨੂੰ ਸਾਂਭ ਨਹੀਂ ਸਕਦੀ ਸੀ। ਮੇਰੀ ਛੋਟੀ ਭੈਣ ਨੂੰ ਮੇਰੀ ਭੂਆ ਲੈ ਗਈ ਤੇ ਮੈਨੂੰ ਮੇਰੇ ਨਾਨਕੇ ਲੈ ਗਈ। ਜਦੋਂ ਅਸੀਂ ਥੋੜ੍ਹੀਆਂ ਜੀ ਸਾਡੀ ਸੁਰਤ ਸੰਭਲੀ ਤਾਂ ਸਾਰੇ ਰਿਸ਼ਤੇਦਾਰਾਂ ਨੇ ਹੈ ਨਾ ਕਹਿਣਾ ਸ਼ੁਰੂ ਕੀਤਾ ਕਿ ਕੁੜੀਆਂ ਵੱਡੀਆਂ ਹੋਣਗੀਆਂ ਤਾਂ ਇਹਨਾਂ ਨੇ ਬੇਗਾਨੇ ਘਰ ਕਿੱਥੇ ਰਹਿਣਾ, ਨਾਨਕੇ ਤੇ ਭੂਆ ਕੋਲ। ਵੀ ਮੇਰੇ ਪਿਓ ਨੂੰ ਕਹਿੰਦੇ ਕਿ ਤੂੰ ਦੂਜਾ ਵਿਆਹ ਕਰਵਾ ਲਾ, ਕਿਉਂਕਿ ਸਾਡੀ ਦਾਦੀ ਸੀ ਜਿਹੜੀ, ਉਹ ਮੰਜੇ ਤੇ ਬੈਠੀ ਸੀ ਤੇ ਉਹਦੀ ਸੰਭਾਲ ਕਰਨ ਵਾਲਾ ਵੀ ਕੋਈ ਹੈ ਨਹੀਂ ਸੀ। ਵਿੱਚੋਂ ਹੀ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਨੇ ਮੇਰੇ ਪਾਪਾ ਦਾ ਦੂਜਾ ਵਿਆਹ ਕਰਵਾ ਦਿੱਤਾ, ਰਿਸ਼ਤਾ ਕਰਵਾ ਦਿੱਤਾ। ਸਾਡੀ ਨਵੀਂ ਮੰਮੀ ਹੈ ਜਿਹੜੀ, ਉਹ ਘਰ 'ਚ ਆ ਗਈ। ਉਸ ਤੋਂ ਬਾਅਦ ਮੇਰੇ ਪਾਪਾ ਸਾਨੂੰ ਦੋਨਾਂ ਭੈਣਾਂ ਨੂੰ ਪਿੰਡ ਲੈ ਆਏ। ਜਦੋਂ ਅਸੀਂ ਪਿੰਡ ਆ ਗਈਆਂ ਤਾਂ ਅਸੀਂ ਵਾਹਵਾ ਹੋ ਗਈਆਂ ਸੀ, 4-5 ਸਾਲ ਦੀਆਂ ਹੋ ਗਈਆਂ ਸੀ। ਅਸੀਂ ਦੋਨੋਂ ਭੈਣਾਂ ਸਕੂਲ ਜਾਂਦੀਆਂ ਸੀ। ਮੇਰੇ ਪਾਪਾ ਸਾਨੂੰ ਕਹਿੰਦੇ ਸੀ ਕਿ ਦੇਖੋ ਪੁੱਤ, ਇਹ ਤੁਹਾਡੀ ਬੀਬੀ ਆ, ਤੁਸੀਂ ਇਹਨੂੰ ਬੀਬੀ ਕਹਿਣਾ ਤੇ ਜਿਹੜਾ ਵੀ ਇਹ ਤੁਹਾਨੂੰ ਕੋਈ ਗੱਲ ਕਹੂਗੀ, ਕੰਮ ਕਹੂਗੀ, ਤੁਸੀਂ ਇਹਦੇ ਆਖੇ ਲੱਗਣਾ, ਠੀਕ ਹੈ। ਅਸੀਂ ਆਪਣੇ ਪਾਪਾ ਦੀ ਗੱਲ ਲੜ ਬੰਨ੍ਹ ਲਈ ਤੇ ਜਦੋਂ ਅਸੀਂ ਸਕੂਲ ਜਾਣਾ ਹੁੰਦਾ ਤਾਂ ਸਾਡੀ ਬੀਬੀ ਸਾਨੂੰ ਕਹਿ ਦਿੰਦੀ ਕਿ ਇੱਕ ਜਾਣੀ ਝਾੜੂ ਲਾਓ ਤੇ ਇੱਕ ਜਾਣੀ ਕੱਪੜੇ ਧੋਵੋ ਤੇ ਭਾਂਡੇ ਮਾਂਜ ਕੇ ਜਾਵੋ। ਉਹ ਸਾਡੇ ਵਾਸਤੇ ਪਰੌਂਠੇ ਬਣਾ ਦਿੰਦੀ ਤੇ ਬਾਕੀ ਸਾਰਾ ਕੰਮ ਸਾਡੇ ਤੋਂ ਕਰਵਾਉਂਦੀ। ਤੇ ਸਾਡੀ ਦਾਦੀ ਹੌਲੀ ਹੌਲੀ ਸਾਨੂੰ ਕਹਿ ਦਿੰਦੀ ਕਿ ਤੁਸੀਂ ਆਪਣੀ ਬੀਬੀ ਮੂਹਰੇ ਬਾਹਲਾ ਕੰਮ ਨਾ ਕਰਿਓ, ਨਹੀਂ ਤਾਂ ਇਹ ਸਾਰਾ ਕੰਮ ਤੁਹਾਡੇ ਤੋਂ ਕਰਵਾਇਆ ਕਰੂ। ਅਸੀਂ ਸੋਚਦੀਆਂ ਵੀ ਸਾਡੀ ਦਾਦੀ ਸਾਨੂੰ ਐਂ ਕਿਉਂ ਕਹਿੰਦੀ ਆ, ਪਰ ਜਦੋਂ ਅਸੀਂ ਥੋੜ੍ਹੀਆਂ ਹੋਰ ਵੱਡੀਆਂ ਹੋਈਆਂ ਤਾਂ ਸਾਡੀ ਨਵੀਂ ਬੀਬੀ ਨੇ ਸਾਰੇ ਕੰਮ ਸਾਡੇ ਤੇ ਸੁੱਟ ਤੇ ਤੇ ਆਪ ਉਹ ਘੱਟ ਹੀ ਕੰਮ ਕਰਦੀ। ਪਰ ਅਸੀਂ ਦੋਨੋਂ ਭੈਣਾਂ ਕੰਮ ਕਰਨ ਦੇ ਵਿੱਚ ਕਦੇ ਮੱਥੇ ਵੱਟ ਨਹੀਂ ਸੀ ਪਾਉਂਦੀਆਂ, ਇਸ ਕਰਕੇ ਅਸੀਂ ਫਟਾਫਟ ਕੰਮ ਨਿਬੇੜਦੀਆਂ ਤੇ ਸਕੂਲ ਜਾਂਦੀਆਂ। ਕਦੇ-ਕਦੇ ਅਸੀਂ ਦੋਨੇ ਭੈਣਾਂ ਸੋਚਦੀਆਂ ਵੀ ਕਿ ਜੇ ਆਪਣੀ ਸਕੀ ਮਾਂ ਹੁੰਦੀ ਤੇ ਉਹ ਵੀ ਆਪਣੇ ਤੋਂ ਇੰਨਾ ਕੰਮ ਕਰਾਉਂਦੀ, ਕਿਉਂਕਿ ਸਕੂਲ ਦੇ ਵਿੱਚ ਕੁੜੀਆਂ ਜਦੋਂ ਸਾਡੇ ਕੋਲ ਗੱਲਾਂ ਕਰਦੀਆਂ ਕਿ ਅਸੀਂ ਤਾਂ ਬਸ ਸੁੱਤੀਆਂ ਉੱਠਣਾ ਤੇ ਤਿਆਰ ਹੋ ਕੇ ਆ ਜਾਣਾ, ਸਾਡੀਆਂ ਮੰਮੀਆਂ ਆਪੇ ਕੰਮ ਕਰਦੀਆਂ। ਤਾਂ ਅਸੀਂ ਦੋਨਾਂ ਭੈਣਾਂ ਨੇ ਸੋਚਣਾ ਵੀ ਸਾਡੀ ਬੀਬੀ ਸਾਡੇ ਤੋਂ ਇੰਨਾ ਕੰਮ ਕਿਉਂ ਕਰਾਉਂਦੀ ਆ। ਤਾਂ ਇੱਕ ਵਾਰ ਸਕੂਲ ਦੇ ਵਿੱਚ ਸਾਡੀ ਸਹੇਲੀ ਨੇ ਸਾਨੂੰ ਕਿਹਾ ਕਿ ਜਿਹੜੀ ਤੁਹਾਡੀ ਮੰਮੀ ਆ, ਉਹ ਅਸਲੀ ਮੰਮੀ ਨਹੀਂ ਹੈਗੀ, ਉਹ ਤੁਹਾਡੀ ਮਤਰੇਈ ਮਾਂ ਗੀ, ਇਸ ਕਰਕੇ ਉਹ ਤੁਹਾਡੇ ਤੋਂ ਇੰਨਾ ਕੰਮ ਕਰਾਉਂਦੀ ਆ।
ਅਸੀਂ ਕਹਿੰਦੀ ਛੋਟੀਆਂ ਸੀਗੀਆਂ, ਸਾਨੂੰ ਇੰਨਾ ਪਤਾ ਨਹੀਂ ਸੀ ਤੇ ਅਸੀਂ ਆ ਕੇ ਸਾਡੇ ਪਾਪਾ ਨੂੰ ਪੁੱਛਣ ਲੱਗ ਗਈਆਂ ਕਿ ਪਾਪਾ, ਮਤਰੇਈ ਮਾਂ ਕੀ ਹੁੰਦੀ ਆ? ਤੇ ਇਹ ਗੱਲ ਸਾਡੀ ਬੀਬੀ ਨੇ ਸੁਣ ਲਈ ਤੇ ਉਹ ਲੱਗ ਗਈ ਰੋਣ ਕਿ ਤੇਰੀਆਂ ਕੁੜੀਆਂ ਦਾ ਮੈਂ ਇੰਨਾ ਕਰਦੀ ਹਾਂ ਤੇ ਫਿਰ ਵੀ ਇਹ ਮੈਨੂੰ ਮਤਰੇਈ ਮਾਂ ਦੱਸਦੀਆਂ। ਅਸੀਂ ਕਿਹਾ ਵੀ ਨਹੀਂ ਬੀਬੀ, ਅਸੀਂ ਤੈਨੂੰ ਮਤਰੇਈ ਮਾਂ ਨਹੀਂ ਕਹਿੰਦੀਆਂ, ਵੀ ਅਸੀਂ ਤਾਂ ਬਾਹਰ ਸੁਣਿਆ ਸੀਗਾ ਵੀ ਜਿਹੜੀ ਮਤਰੇਈ ਮਾਂ ਹੁੰਦੀ ਆ ਉਹ ਧੀਆਂ ਤੋਂ ਵੱਧ ਕੰਮ ਕਰਾਉਂਦੀ ਆ, ਵੀ ਅਸੀਂ ਤਾਂ ਇਹ ਪੁੱਛਦੇ ਸੀ ਕਿ ਮਤਰੇਈ ਮਾਂ ਕੀ ਹੁੰਦੀ ਆ। ਤਾਂ ਉਹ ਕਹਿੰਦੀ ਕਿ ਜੇ ਮੈਂ ਤੁਹਾਡੇ ਤੋਂ ਕੰਮ ਕਰਾਉਣੀ ਆ ਤਾਂ ਤੁਹਾਡੇ ਕੰਮ ਆਊਗਾ। ਤੇ ਜੇ ਸਾਡਾ ਪਾਪਾ ਕਹਿ ਦਿੰਦਾ ਵੀ ਤੂੰ ਕੁੜੀਆਂ ਤੋਂ ਸਾਰਾ ਦਿਨ ਕੰਮ ਨਾ ਕਰਾਇਆ ਕਰ, ਤਾਂ ਉਹ ਕਹਿ ਦਿੰਦੀ ਵੀ ਦੇਖੋ, ਤੁਹਾਡੀਆਂ ਇਕੱਲੇ ਦੀਆਂ ਧੀਆਂ ਨਹੀਂ ਹੈਗੀਆਂ, ਇਹ ਮੇਰੀਆਂ ਵੀ ਧੀਆਂ ਨੇ। ਮੈਂ ਨਹੀਂ ਚਾਹੁੰਦੀ ਕਿ ਅੱਗੇ ਸਹੁਰੇ ਘਰ ਜਾ ਕੇ ਇਹਨਾਂ ਨੂੰ ਕੰਮ ਦੇ ਵਿੱਚ ਕੋਈ ਪ੍ਰੋਬਲਮ ਆਵੇ ਤੇ ਇਹਨਾਂ ਦੀਆਂ ਸੱਸਾਂ ਇਹਨਾਂ ਨੂੰ ਤਾਨੇ ਮਿਹਣੇ ਦੇਣ। ਇਸ ਤਰ੍ਹਾਂ ਉਹ ਮਿੱਠੀ ਪਿਆਰੀ ਹੋ ਕੇ ਸਾਡੇ ਤੋਂ ਕੰਮ ਕਰਾ ਲੈਂਦੀ। ਇੱਕ ਦਿਨ ਸਾਡੀ ਦਾਦੀ ਨੇ ਕਿਹਾ ਕਿ ਪੁੱਤ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਵੀ ਵੀਰ ਆਵੇ ਰੱਖੜੀ ਬੰਨ੍ਹਣ ਵਾਲਾ, ਤਾਂ ਤੁਸੀਂ ਆਪਣੀ ਬੀਬੀ ਨੂੰ ਕੁਛ ਨਾ ਕਿਹਾ ਕਰੋ ਤੇ ਨਾ ਬੀਬੀ ਨੂੰ ਕੰਮ ਕਰਨ ਦਿਆ ਕਰੋ, ਤੇ ਤੁਸੀਂ ਬਾਬੇ ਅੱਗੇ ਹੱਥ ਜੋੜਿਆ ਕਰੋ ਕਿ ਸਾਡਾ ਵੀਰ ਆ ਜੇ। ਤੇ ਸਾਨੂੰ ਦੋਨਾਂ ਭੈਣਾਂ ਨੂੰ ਬੜਾ ਚਾਅ ਸੀ ਕਿ ਸਾਡੇ ਵੀ ਛੋਟਾ ਵੀਰ ਹੋਵੇ। ਅਸੀਂ ਬਾਬੇ ਅੱਗੇ ਮੱਥਾ ਟੇਕਦੀਆਂ ਤੇ ਕੰਮ ਵੀ ਸਾਰੇ ਭੱਜ ਭੱਜ ਕਰਦੀਆਂ, ਕਿਉਂਕਿ ਸਾਡੀ ਦਾਦੀ ਨੇ ਕਿਹਾ ਸੀ ਕਿ ਜੇ ਤੁਸੀਂ ਭੱਜ ਭੱਜ ਕੇ ਕੰਮ ਕਰਿਆ ਕਰੋਗੀਆਂ ਤਾਂ ਤੁਹਾਡੇ ਵੀਰ ਆ ਜਿਹੜਾ ਛੇਤੀ ਆ ਜਾਊਗਾ। ਚਲੋ, ਅਗਲੇ ਸਾਲ ਤੱਕ ਰੱਬ ਨੇ ਸਾਡੀ ਸੁਣੀ ਤੇ ਸਾਡੀ ਬੀਬੀ ਨੇ ਇੱਕ ਛੋਟੇ ਜਿਹੇ ਪਿਆਰੇ ਜਿਹੇ ਕਾਕੇ ਨੂੰ ਜਨਮ ਦਿੱਤਾ। ਸਾਨੂੰ ਬਹੁਤ ਚਾਅ ਚੜ੍ਹਿਆ। ਅਸੀਂ ਆਪਣੇ ਛੋਟੇ ਜਿਹੇ ਵੀਰ ਨੂੰ ਵੇਖ ਵੇਖ ਕੇ ਖੁਸ਼ ਹੁੰਦੀਆਂ। ਜਦੋਂ ਉਹ ਮੰਜੇ 'ਤੇ ਪਿਆ ਹੁੰਦਾ ਤਾਂ ਇੱਕ ਭੈਣ ਇੱਕ ਪਾਸੇ, ਦੂਜੀ ਭੈਣ ਦੂਜੇ ਪਾਸੇ, ਅਸੀਂ ਉਹਨੂੰ ਛੇੜਦੀਆਂ ਰਹਿੰਦੀਆਂ। ਉਹਦੇ ਨਿੱਕੇ ਨਿੱਕੇ ਹੱਥ, ਨਿੱਕੇ ਨਿੱਕੇ ਪੈਰ ਤੇ ਅਸੀਂ ਉਹਨੂੰ ਬਹੁਤ ਮੋਹ ਕਰਦੀਆਂ। ਪਰ ਸਾਡੀ ਬੀਬੀ ਸਾਨੂੰ ਸਾਡੇ ਵੀਰ ਕੋਲ ਜ਼ਿਆਦਾ ਨਾ ਖੜ੍ਹਨ ਦਿੰਦੀ। ਕਹਿ ਦਿੰਦੀ, ਐਵੇਂ ਨਾ ਮੁੰਡੇ ਨੂੰ ਹੱਥ ਲਾਇਓ, ਲਿਬੜੀਓ ਜਿਓ, ਮੁੰਡੇ ਨੂੰ ਇਨਫੈਕਸ਼ਨ ਹੋ ਜੂਗੀ। ਕਹਿੰਦੀ ਅਸੀਂ ਆਪਣੀ ਬੀਬੀ ਦੀ ਗੱਲ ਸੁਣ ਕੇ ਇੱਕ ਦੂਜੀ ਵੱਲ ਵੇਖਦੀਆਂ, ਪਰ ਕਹਿੰਦੀ ਜਦੋਂ ਬੀਬੀ ਆਸੇ-ਪਾਸੇ ਹੁੰਦੀ ਤਾਂ ਅਸੀਂ ਆਪਣੇ ਵੀਰ ਨੂੰ ਪਿਆਰ ਕਰ ਲੈਂਦੀਆਂ, ਉਹਨੂੰ ਹੱਥ ਲਾ ਹੀ ਦਿੰਦੀਆਂ, ਕਿਉਂਕਿ ਸਾਨੂੰ ਉਹਦੇ ਨਿੱਕੇ ਨਿੱਕੇ ਹੱਥ, ਨਿੱਕੇ ਨਿੱਕੇ ਪੈਰ, ਨਿੱਕਾ ਜਿਹਾ ਮੂੰਹ ਬਾਹਲਾ ਸੋਹਣਾ ਲੱਗਦਾ ਸੀ। ਇਸ ਕਰਕੇ ਅਸੀਂ ਉਹਨੂੰ ਛੇੜਦੀਆਂ ਰਹਿੰਦੀਆਂ ਸੀ। ਚਲੋ, ਕਹਿੰਦੀ ਅਸੀਂ ਹੋਰ ਵੱਡੀਆਂ ਹੋਈਆਂ, ਸਾਡਾ ਵੀਰ ਵੀ ਥੋੜ੍ਹਾ ਜਿਹਾ ਵੱਡਾ ਹੋ ਗਿਆ, ਉਹ ਵੀ ਸਾਡੇ ਨਾਲ ਸਕੂਲ ਜਾਣ ਲੱਗ ਗਿਆ। ਜਦੋਂ ਅਸੀਂ 10ਵੀਂ ਪਾਸ ਕਰ ਲਈ ਤਾਂ ਜਦੋਂ ਸਾਡੇ ਪਾਪੇ ਨੇ ਸਾਡਾ ਵਿਆਹ ਕੀਤਾ ਤਾਂ ਸਾਡੀ ਉਮਰ 16-17 ਸਾਲ ਦੀ ਸੀ। ਸਾਡਾ ਵਿਆਹ ਵਧੀਆ ਹੋਇਆ। ਸਾਡੇ ਸਹੁਰੇ ਪਰਿਵਾਰ ਸੀ ਜਿਹੜੇ, ਉਹ ਵੀ ਸਾਨੂੰ ਵਧੀਆ ਮਿਲੇ। ਮੇਰੇ ਘਰ ਵਾਲਾ ਤੇ ਮੇਰੀ ਸੱਸ ਮੈਨੂੰ ਬਹੁਤ ਪਿਆਰ ਕਰਦੇ ਤੇ ਐਵੇਂ ਮੇਰੀ ਛੋਟੀ ਭੈਣ ਦੇ ਘਰ ਵਾਲਾ ਤੇ ਉਹਦੀ ਸੱਸ ਵੀ ਬਹੁਤ ਪਿਆਰ ਕਰਦੇ। ਕਹਿੰਦੀ ਅਸੀਂ ਵਿਆਹ ਤੋਂ ਬਾਅਦ ਫੇਰਾ ਪਾਉਣ ਆਈਆਂ ਤਾਂ ਸਾਡੀ ਬੀਬੀ ਸਾਨੂੰ ਕਹਿੰਦੀ, ਦੇਖੋ ਪੁੱਤ, ਹੁਣ ਤੁਸੀਂ ਬੇਗਾਨੇ ਘਰ ਚਲੀਆਂ ਗਈਆਂ, ਹੁਣ ਐਵੇਂ ਨਾ ਕਿਤੇ ਤੁਸੀਂ ਥੋੜ੍ਹੇ ਜਿਹੇ ਦਿਨ ਤੋਂ ਪਿੰਡ ਆ ਜਿਆ ਕਰੋ। ਜਿਹੜੀਆਂ ਕੁੜੀਆਂ ਬਾਹਲਾ ਪਿੰਡ ਆਉਣ, ਉਹ ਸਹੁਰੇ ਘਰ ਨਹੀਂ ਵੱਸਦੀਆਂ, ਤੁਸੀਂ ਬਸ ਆਪਣੇ ਸਹੁਰੇ ਘਰ ਹੀ ਰਹਿਣਾ। ਕਹਿੰਦੀ ਸਾਨੂੰ ਇਸ ਗੱਲ ਦੀ ਵੀ ਸਮਝ ਨਾ ਆਈ ਵੀ ਸਾਡੀ ਬੀਬੀ ਸਾਨੂੰ ਇਹ ਕਿਉਂ ਕਹਿੰਦੀ ਆ। ਚਲੋ, ਕਹਿੰਦੀ ਅਸੀਂ ਕੀ ਆਉਣਾ ਸੀਗਾ, ਅਸੀਂ ਕੀ ਕਹਿਣਾ, ਕਦੇ ਸਾਲ ਤੋਂ ਜਾਂ 6 ਮਹੀਨਿਆਂ ਤੋਂ ਗੇੜਾ ਮਾਰਦੀਆਂ। ਪਰ ਜਿਸ ਤਰ੍ਹਾਂ ਸਾਡੇ ਸਹੁਰੇ ਪਰਿਵਾਰ ਵਾਲਿਆਂ ਦਾ ਸੁਭਾਅ ਸੀ, ਅਸੀਂ ਦੋਨੋਂ ਭੈਣਾਂ ਇੱਕ ਦੂਜੀ ਨਾਲ ਵਧੀਆ ਵਰਤਦੀਆਂ। ਕਦੇ ਮੇਰੀ ਛੋਟੀ ਭੈਣ ਮੇਰੇ ਕੋਲ ਆਉਂਦੀ ਤੇ ਕਦੇ ਮੈਂ ਉਹਦੇ ਕੋਲ ਚਲੀ ਜਾਂਦੀ। ਅਸੀਂ ਮਹੀਨਾ ਪੈਣ ਨਹੀਂ ਦਿੰਦੀਆਂ ਸੀ, ਇੱਕ ਦੂਜੀ ਕੋਲ ਚਲੀਆਂ ਜਾਂਦੀਆਂ।
ਜਿਹੜੀਆਂ ਸਾਡੀਆਂ ਸੱਸਾਂ ਸੀ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੀਆਂ ਸੀ ਕਿ ਸਾਡੀ ਮਾਂ ਛੋਟੀਆਂ ਹੁੰਦੀਆਂ ਦੀ ਮੁੱਕ ਗਈ, ਇਸ ਕਰਕੇ ਮਤਰੇਈ ਮਾਂ ਨੇ ਸਾਨੂੰ ਓਨਾ ਪਿਆਰ ਨਹੀਂ ਦਿੱਤਾ ਤੇ ਉਹ ਸਾਨੂੰ ਦੋਨਾਂ ਭੈਣਾਂ ਨੂੰ ਕਦੇ ਵੀ ਮਿਲਣ ਤੋਂ ਰੋਕਦੀ ਨਹੀਂ ਸੀ। ਚਲੋ ਕਹਿੰਦੀ ਇਸੇ ਤਰ੍ਹਾਂ ਸਮਾਂ ਲੰਘਦਾ ਗਿਆ, ਸਾਡੇ ਵਿਆਹਾਂ ਨੂੰ 6-7 ਸਾਲ ਹੋ ਗਏ। ਅਸੀਂ 6-7 ਸਾਲਾਂ ਦੇ ਵਿੱਚ ਮਸਾਂ ਹੀ ਕੋਈ 4-5 ਗੇੜੇ ਲਾਏ ਹੋਣਗੇ। ਕਦੇ-ਕਦੇ ਸਾਨੂੰ ਆਪਣੇ ਪਿਓ ਦੀ ਬਹੁਤ ਯਾਦ ਆਉਂਦੀ ਤੇ ਅਸੀਂ ਦੋਨੋਂ ਭੈਣਾਂ ਰਲ ਕੇ ਗੱਲਾਂ ਕਰਦੀਆਂ ਕਿ ਚਲੋ ਬੀਬੀ ਤਾਂ ਬੇਗਾਨੀ ਆ, ਪਿਓ ਵੀ ਸਾਡਾ ਆਪਣਾ ਨਹੀਂ ਰਿਹਾ, ਵੀ ਪਿਓ ਨੇ ਵੀ ਕਦੇ ਗੇੜਾ ਨਹੀਂ ਮਾਰਿਆ। ਸਾਡੇ ਕੋਲੇ ਕਦੇ ਨਾ ਤਿੱਥ ਨਾ ਤਿਉਹਾਰ ਕੋਈ ਨਹੀਂ ਸੀ ਆਇਆ, ਪਰ ਫਿਰ ਵੀ ਅਸੀਂ ਆਪਣੇ ਪੇਕਿਆਂ ਦੇ ਪਰਿਵਾਰ ਦੀ ਦੁਆ ਮੰਗਦੀਆਂ ਸੀ। 6 ਸਾਲ ਹੋਏ ਸਾਡੇ ਵਿਆਹ ਨੂੰ ਤੇ ਸਾਨੂੰ ਪਤਾ ਲੱਗਿਆ ਵੀ ਸਾਡਾ ਜਿਹੜਾ ਛੋਟਾ ਭਰਾ ਗਾ, ਉਹਦਾ ਵਿਆਹ ਰੱਖਿਆ ਗਾ। ਮੇਰਾ ਪਿਓ ਸਾਨੂੰ ਕਾਰਡ ਦੇਣ ਆਇਆ। ਅਸੀਂ ਦੋਨਾਂ ਭੈਣਾਂ ਨੇ ਇੱਕ ਦੂਜੀ ਨਾਲ ਗੱਲ ਕੀਤੀ ਤੇ ਅਸੀਂ ਵਿਆਹ ਦੀ ਪੂਰੀ ਸੋਹਣੀ ਤਿਆਰੀ ਕੀਤੀ। ਆਪਦੇ ਭਰਾ ਦੇ ਵਿਆਹ ਵਾਸਤੇ ਅਸੀਂ ਬਹੁਤ ਸੋਹਣੇ ਸਿਹਰੇ ਖਰੀਦੇ। ਜਿਹੜੀ ਵੀ ਚੀਜ਼ ਭੈਣਾਂ ਵੱਲੋਂ ਹੁੰਦੀ ਆ, ਅਸੀਂ ਬਹੁਤ ਸੋਹਣੀ ਖਰੀਦੀ। ਜਦੋਂ ਅਸੀਂ ਵਿਆਹ ਗਈਆਂ ਤਾਂ ਵਿਆਹ ਅਸੀਂ ਆਪਣੇ ਭਰਾ ਦੇ ਪੂਰੇ ਸੋਹਣੇ ਸ਼ਗਨ ਕੀਤੇ ਤੇ ਸਾਨੂੰ ਬਹੁਤ ਚਾਅ ਚੜ੍ਹਿਆ। ਸਾਡੀ ਭਾਬੀ ਵਿਆਹ ਕੇ ਘਰ ਆ ਗਈ ਤੇ ਭਰਾ ਦਾ ਜਦੋਂ ਵਿਆਹ ਹੋ ਗਿਆ ਤਾਂ ਅਸੀਂ 2 ਦਿਨ ਰਹਿ ਕੇ ਚਲੀਆਂ ਗਈਆਂ। ਹਾਲਾਂਕਿ ਭਰਾ ਦੇ ਵਿਆਹ ਤੋਂ 20 ਦਿਨ ਪਹਿਲਾਂ ਹੀ ਸਾਨੂੰ ਸਾਡੀ ਬੀਬੀ ਨੇ ਕਹਿ ਤਾ ਸੀ ਕਿ ਤੁਸੀਂ ਆ ਜਿਓ, ਤੇ 20 ਦਿਨਾਂ ਦੇ ਵਿੱਚ ਸਾਡੀ ਬੀਬੀ ਨੇ ਸਾਡੇ ਤੋਂ ਇੰਨਾ ਕੰਮ ਕਰਾਇਆ ਸੀ। ਕਦੇ-ਕਦੇ ਤਾਂ ਅਸੀਂ ਦੋਨਾਂ ਭੈਣਾਂ ਕਹਿ ਦਿੰਦੀਆਂ ਕਿ ਅੱਜ ਹੁਣ ਕੰਮ ਵੇਲੇ ਹੈ ਨਾ ਆਪਾਂ ਨੂੰ ਕਿਵੇਂ ਮਾਂ ਨੇ ਯਾਦ ਕਰ ਲਿਆ, ਵੀ ਊਂ ਤਾਂ ਕਦੇ ਆਪਾਂ ਨੂੰ ਸੱਦਿਆ ਨਹੀਂ। ਫਿਰ ਅਸੀਂ ਦੋਨੇ ਸੋਚਦੀਆਂ ਕਿ ਮਾਂ ਦਾ ਕੀ ਆ, ਚੱਲ ਕੋਈ ਗੱਲ ਨਹੀਂ, ਵੀ ਆਪਣੇ ਭਰਾ ਦਾ ਵਿਆਹ ਗਾ, ਜੇ ਆਪਾਂ ਕੰਮ ਕਰ ਲਾਂਗੇ ਫਿਰ ਕਿਹੜਾ ਆਪਾਂ ਲਿੱਸੀਆਂ ਹੋ ਜਾਂਗੇ। ਪਰ ਜਦੋਂ ਵਿਆਹ ਹੋ ਹਟਿਆ ਤਾਂ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਇੱਕ ਵਾਰ ਵੀ ਨਹੀਂ ਕਿਹਾ ਕਿ ਪੁੱਤ ਤੁਸੀਂ 4 ਦਿਨ ਹੋਰ ਰਹਿ ਜਾਓ। ਵਿਆਹ ਤੋਂ 2 ਦਿਨਾਂ ਬਾਅਦ ਹੀ ਅਸੀਂ ਵਾਪਸ ਆ ਗਈਆਂ ਆਪਣੇ ਸਹੁਰੇ ਘਰ ਤੇ 1 ਮਹੀਨੇ ਬਾਅਦ ਸਾਡੀ ਮਾਂ ਨੇ ਸਾਨੂੰ ਦੋਨਾਂ ਨੂੰ ਫੋਨ ਕੀਤਾ ਕਿ ਆ ਕੇ ਤੁਸੀਂ ਆਪਣੀ ਭਾਬੀ ਦਾ ਚੂੜਾ ਵਧਾ ਜਾਓ, ਤੇ ਸਾਨੂੰ ਦੋਨਾਂ ਭੈਣਾਂ ਨੂੰ ਬੜੀ ਖੁਸ਼ੀ ਹੋਈ ਵੀ ਅੱਜ ਸਾਡੀ ਮਾਂ ਨੇ ਸਾਨੂੰ ਕਿਵੇਂ ਫੋਨ ਕਰ ਲਿਆ। ਚਲੋ ਅਸੀਂ ਚਾਈਂ ਚਾਈਂ ਦੋਨੇ ਭੈਣਾਂ ਸੋਹਣੀਆਂ ਸੋਹਣੀਆਂ ਚੂੜੀਆਂ ਲੈ ਕੇ ਆਈਆਂ ਤੇ ਸਾਡੀ ਭਾਬੀ ਦਾ ਅਸੀਂ ਚੂੜਾ ਵਧਾਇਆ। ਜਦੋਂ ਸਾਡੀ ਭਾਬੀ ਰਸੋਈ 'ਚ ਰੋਟੀ ਪਾਣੀ ਬਣਾ ਰਹੀ ਸੀ ਤਾਂ ਸਾਡੀ ਬੀਬੀ ਆ ਜਿਹੜੀ ਸਾਨੂੰ ਕਹਿੰਦੀ ਆ ਕਿ ਪੁੱਤ ਮੈਂ ਤਾਂ ਬਹੁਤ ਔਖੀ ਆ, ਮੇਰੇ ਤਾਂ ਗੋਡੇ ਗਿੱਟੇ ਕੰਮ ਨਹੀਂ ਕਰਦੇ, ਤੁਹਾਨੂੰ ਪਤਾ ਹੈ ਨਾ ਮੈਨੂੰ ਗਠੀਆ ਹੋਇਆ ਵਿਆ ਤੇ ਤੁਹਾਡੀ ਭਾਬੀ ਮੇਰੇ ਤੋਂ ਸਾਰਾ ਦਿਨ ਕੰਮ ਕਰਾਉਂਦੀ ਆ। ਅਸੀਂ ਦੋਨਾਂ ਨੇ ਸੋਚਿਆ ਵੀ ਭਾਬੀ ਦੇ ਵਿਆਹ ਨੂੰ ਤਾਂ ਹਜੇ ਮਹੀਨਾ ਹੋਇਆ, ਵੀ ਇਹ ਕਿਹੜਾ ਕੰਮ ਕਰਾਉਂਦੀ ਆ। ਪਰ ਕਹਿੰਦੀ ਸਾਡੀ ਭਾਬੀ ਦਾ ਸਾਡੇ ਪ੍ਰਤੀ ਵਤੀਰਾ ਵਧੀਆ ਸੀ, ਇਸ ਲਈ ਕਹਿੰਦੀ ਅਸੀਂ ਕੁਛ ਨਹੀਂ ਬੋਲੀਆਂ। ਅਸੀਂ ਆਪਣੀ ਮਾਂ ਦੀ ਗੱਲ ਸੁਣ ਕੇ ਇੱਕ ਕੰਨ 'ਚ ਪਾਈ ਤੇ ਦੂਜੇ ਕੰਨ 'ਚੋਂ ਕੱਢਤੀ। ਇਸੇ ਤਰ੍ਹਾਂ ਕਹਿੰਦੀ ਚਲੋ ਸਮਾਂ ਗੁਜ਼ਰਿਆ, ਜਦੋਂ ਅਸੀਂ ਚੂੜਾ ਵਧਾ ਕੇ ਮੁੜ ਕੇ ਆਈਆਂ ਤੇ ਸਾਡੀ ਭਾਬੀ ਨੇ ਸਾਨੂੰ 5-500 ਰੁਪਇਆ ਤੇ ਬਹੁਤ ਸੋਹਣੇ ਸੂਟ ਦਿੱਤੇ। ਸਾਨੂੰ ਚਾਅ ਚੜ੍ਹ ਗਿਆ ਕਿਉਂਕਿ ਵਿਆਹ ਤੋਂ ਬਾਅਦ ਸਾਨੂੰ ਇਸ ਘਰ 'ਚੋਂ ਸੂਟ ਮਿਲਿਆ ਸੀ ਤਾਂ ਸਾਡੀ ਭਾਬੀ ਨੇ ਦਿੱਤਾ ਸੀ।
ਅਸੀਂ ਕਹਿੰਦੀ ਖੁਸ਼ੀ-ਖੁਸ਼ੀ ਆਪਣੇ ਸਹੁਰੇ ਘਰ ਆਈਆਂ। ਅਸੀਂ ਕੀ ਪੇਕੇ ਜਾਣਾ ਸੀ, ਅਸੀਂ ਆਪਣੇ ਭਰਾ ਨੂੰ ਇੱਕ ਦੋ ਵਾਰ ਫੋਨ ਕੀਤਾ ਵੀ ਸਾਨੂੰ ਆ ਕੇ ਮਿਲ ਜਾ, ਤੇ ਸਾਡਾ ਭਰਾ ਸਾਡੇ ਦੋਨਾਂ ਕੋਲ ਆਇਆ। ਜਦੋਂ ਸਾਡੀ ਭਾਬੀ ਸਾਡੇ ਸਹੁਰੇ ਮਿਲਣ ਆਈ ਆ ਤਾਂ ਸਾਡੇ ਦੋਨਾਂ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਤੇ ਮਠਿਆਈ ਦੇ ਡੱਬੇ ਤੇ ਫਲ ਫਰੂਟ ਵੀ ਲੈ ਕੇ ਆਈ। ਸਾਨੂੰ ਉਦੋਂ ਵੀ ਬਹੁਤ ਚਾਅ ਚੜ੍ਹਿਆ, ਕਿਉਂਕਿ ਧੀਆਂ ਹੁੰਦੀਆਂ ਜਿਹੜੀਆਂ, ਇਹਨਾਂ ਨੂੰ ਹਮੇਸ਼ਾ ਪੇਕਿਆਂ ਵੱਲੋਂ ਜੇ ਮਾਣ ਤਾਣ ਮਿਲਦਾ ਤਾਂ ਇਹਨਾਂ ਦੀ ਖੁਸ਼ੀ ਹੈ ਜਿਹੜੀ ਦੁੱਗਣੀ ਚੌਗੁਣੀ ਹੋ ਜਾਂਦੀ ਆ ਤੇ ਸਹੁਰੇ ਘਰ ਦੇ ਵਿੱਚ ਵੀ ਇਹਨਾਂ ਦੀ ਸ਼ਾਨ ਆ ਜਿਹੜੀ ਉਹ ਬਣ ਜਾਂਦੀ ਆ। ਚਲੋ ਕਹਿੰਦੀ ਸਾਡੇ ਭਰਾ ਭਾਬੀ ਸਾਨੂੰ ਮਿਲ ਕੇ ਚਲੇ ਗਏ ਤੇ 6 ਮਹੀਨਿਆਂ ਬਾਅਦ ਸਾਡੀ ਮਾਂ ਨੇ ਸਾਨੂੰ ਫੋਨ ਕੀਤਾ ਕਿ ਦੋਨੇ ਭੈਣਾਂ ਆ ਜਾਓ। ਕਹਿੰਦੀ ਅਸੀਂ ਫੇਰ ਹੈਰਾਨ ਵੀ ਸਾਡੀ ਮਾਂ ਨੇ ਸਾਨੂੰ ਕਿਵੇਂ ਸੱਦਿਆ। ਚਲੋ ਕਹਿੰਦੀ ਜਦੋਂ ਅਸੀਂ ਗਈਆਂ ਤਾਂ ਸਾਡੀ ਮਾਂ ਨੇ ਫੇਰ ਉਹੀ ਰੋਣਾ ਰੋਣਾ ਸ਼ੁਰੂ ਕਰਤਾ ਕਿ ਤੁਹਾਡੀ ਭਾਬੀ ਮੇਰੇ ਤੋਂ ਕੰਮ ਕਰਾਉਂਦੀ ਹੈ, ਮੇਰੇ ਤੋਂ ਕੰਮ ਨਹੀਂ ਹੁੰਦਾ। ਅਸਲ ਦੇ ਵਿੱਚ ਭਾਬੀ ਸਾਰਾ ਕੰਮ ਨਹੀਂ ਕਰ ਸਕਦੀ ਸੀ, ਉਹਨੇ ਆਪਣੇ ਪੇਕੇ ਘਰ ਇੰਨਾ ਕੰਮ ਨਹੀਂ ਕੀਤਾ ਸੀ। ਜਦੋਂ ਅਸੀਂ ਕੁਆਰੀਆਂ ਸੀ ਤਾਂ ਸਾਡੀ ਮਾਂ ਨੇ ਸਾਡੇ ਸਿਰ 'ਤੇ ਐਸ਼ ਕੀਤੀ ਸੀ, ਸਾਡੀ ਮਾਂ ਬਿਲਕੁਲ ਵਿਹਲੀ ਰਹੀ ਸੀ। ਹੁਣ ਉਹਨੂੰ ਕੰਮ ਕਰਨਾ ਔਖਾ ਲੱਗਦਾ ਸੀ, ਕਿਉਂਕਿ ਜਿਹੜੇ ਬੰਦੇ ਨੇ 20 ਸਾਲ ਕੰਮ ਨਾ ਕੀਤਾ ਹੋਵੇ ਤੇ ਉਹ ਤੋਂ ਕੰਮ ਕਿੱਥੋਂ ਹੋ ਜਾਊਗਾ। ਇਸ ਕਰਕੇ ਉਹਦੀ ਭਾਬੀ ਨਾਲ ਲੜਾਈ ਰਹਿੰਦੀ, ਪਰ ਸਾਡੀ ਭਾਬੀ ਸਾਨੂੰ ਕੁਝ ਨਹੀਂ ਕਹਿੰਦੀ ਸੀ। ਇਸ ਕਰਕੇ ਅਸੀਂ ਆਪਣੀ ਭਾਬੀ ਨਾਲ ਵਿਗਾੜਦੀਆਂ ਨਹੀਂ ਸੀ। ਜਦੋਂ ਕਹਿੰਦੀ ਅਸੀਂ ਪੇਕੇ ਮਿਲਣ ਗਈਆਂ ਤਾਂ ਸਾਡੀ ਮਾਂ ਨੇ ਸਾਨੂੰ ਕਿਹਾ ਕਿ ਤੁਹਾਡੀ ਹੈ ਨਾ ਭਾਬੀ ਹੈ ਜਿਹੜੀ ਮੇਰੇ ਤੋਂ ਕੰਮ ਕਰਾਉਂਦੀ ਹੈ, ਤੁਸੀਂ ਇਹਨੂੰ ਕਹੋ। ਅਸੀਂ ਕਿਹਾ ਵੀ ਅਸੀਂ ਭਾਬੀ ਨੂੰ ਤਾਂ ਨਹੀਂ ਕਹਿੰਦੇ, ਪਰ ਫਿਰ ਵੀ ਜਦੋਂ ਅਸੀਂ ਆਪਣੇ ਭਰਾ ਨਾਲ ਗੱਲ ਕੀਤੀ ਤਾਂ ਸਾਡਾ ਭਰਾ ਕਹਿੰਦਾ ਵੀ ਪਹਿਲਾਂ ਤਾਂ ਇਹਨੇ ਕੀਤਾ ਨਹੀਂ ਕੰਮ, ਹੁਣ ਉਹਦੇ ਤੋਂ ਇੰਨਾ ਇਕੱਲੀ ਤੋਂ ਨਹੀਂ ਹੁੰਦਾ, ਜੇ ਨਾਲ ਕਰਾ ਦਿੰਦੀ ਹੈ ਫਿਰ ਕਿਹੜਾ ਇਹ ਲਿੱਸੀ ਹੁੰਦੀ ਆ। ਕਹਿੰਦੀ ਮੇਰੇ ਭਰਾ ਨੂੰ ਇਸ ਤਰ੍ਹਾਂ ਬੋਲਦਾ ਵੇਖ ਕੇ ਸਾਡੀ ਮਾਂ ਕਹਿੰਦੀ ਵੀ ਦੇਖਿਓ ਘਰ ਵਾਲੀ ਦੇ ਪਿੱਛੇ ਲੱਗ ਕੇ ਮੈਨੂੰ ਕਿਵੇਂ ਬੋਲਦਾ, ਮੇਰੀ ਕੋਈ ਗੱਲ ਨਹੀਂ ਸੁਣਦਾ। ਪਰ ਕਹਿੰਦੀ ਫਿਰ ਅਸੀਂ ਕਰ ਵੀ ਕੀ ਸਕਦੀਆਂ ਸੀ। ਅਸੀਂ ਕਿਹਾ ਕਿ ਕੋਈ ਗੱਲ ਨਹੀਂ ਮਾਂ, ਜੇ ਤੇਰੇ ਤੋਂ ਕੰਮ ਨਹੀਂ ਹੁੰਦਾ ਤਾਂ ਤੂੰ ਘੱਟ ਕਰ ਲਿਆ ਕਰ। ਉਹ ਕਹਿੰਦੀ ਵੀ ਜੇ ਮੈਂ ਘੱਟ ਕਰਦੀ ਹਾਂ ਤਾਂ ਇਹ ਵੀ ਨਹੀਂ ਕਰਦੀ ਵੀ ਕੰਮ ਪਿਆ ਰਹਿੰਦਾ, ਤੇ ਮੇਰਾ ਤਾਂ ਜੀਅ ਕਰਦਾ ਵੀ ਮੈਂ ਇੱਥੋਂ ਕਿਤੇ ਚਲੀ ਜਾਵਾਂ। ਤਾਂ ਅਸੀਂ ਆਪਣੀ ਮਾਂ ਨੂੰ ਕਿਹਾ ਵੀ ਮਾਂ ਜਾਣਾ ਤਾਂ ਤੂੰ ਕਿੱਥੇ ਆ, ਹੈ ਨਾ, ਵੀ ਕੋਈ ਗੱਲ ਨਹੀਂ ਤੂੰ ਸਾਡੇ ਕੋਲ ਆ ਜਾਇਆ ਕਰ। ਕਹਿੰਦੀ ਸਾਡੇ ਕਹਿਣ ਦੀ ਦੇਰ ਸੀ ਵੀ ਅਸੀਂ ਸਹੁਰੇ ਗਈਆਂ ਤੇ ਸਾਡੀ ਮਾਂ 4 ਦਿਨਾਂ ਬਾਅਦ ਮੇਰੇ ਕੋਲੇ ਆ ਗਈ। ਮੇਰੇ ਕੋਲ ਆ ਕੇ ਕਹਿੰਦੀ ਮਾਂ ਨੇ ਦੁੱਖ ਸੁੱਖ ਵੀ ਕੀ ਕਰਨਾ ਸੀ, ਬਸ ਸਾਡੀ ਭਾਬੀ ਦੀ ਨਿੰਦਿਆ ਕਰੀ ਗਈ ਆ। 4-5 ਦਿਨ ਮੇਰੀ ਮਾਂ ਮੇਰੇ ਕੋਲ ਰਹੀ ਤੇ ਫਿਰ ਉਸ ਤੋਂ ਬਾਅਦ ਛੋਟੀ ਕੋਲ ਚਲੀ ਗਈ, 4-5 ਦਿਨ ਉੱਥੇ ਲਾ ਆਈ। ਕਹਿੰਦੀ ਸਾਡੀ ਮਾਂ ਘਰ ਘੱਟ ਤੇ ਸਾਡੇ ਕੋਲ ਵੱਧ ਰਹਿੰਦੀ। ਕਹਿੰਦੀ ਅਸੀਂ ਦੋਨੋਂ ਭੈਣਾਂ ਕਹਿੰਦੀਆਂ ਵੀ ਹੁਣ ਇਹ ਉਹੀ ਬੀਬੀ ਆ ਜਿਹੜੀ ਸਾਨੂੰ ਵੇਖ ਨਹੀਂ ਜਰਦੀ ਸੀ, ਹੁਣ ਸਾਡੇ ਸਹੁਰੇ ਆ ਆ ਕੇ ਹੈ ਨਾ ਬਹਿੰਦੀ ਆ, ਦੁੱਖ ਸੁੱਖ ਕਰਦੀ ਆ। ਪਰ ਕਹਿੰਦੀ ਸਾਡੀਆਂ ਸੱਸਾਂ ਚੰਗੀਆਂ ਸੀ, ਉਹ ਸਾਡੀ ਬੀਬੀ ਦੀ ਹਾਲਤ ਵੇਖ ਕੇ ਸਾਨੂੰ ਕਹਿ ਦਿੰਦੀਆਂ ਸੀ ਕਿ ਕੋਈ ਨਾ ਪੁੱਤ, ਜੇ ਪੁੱਤ ਨੂੰਹ ਮਾੜੇ ਨਿਕਲ ਜਾਣ ਨਾ ਤਾਂ ਧੀਆਂ ਮਾਵਾਂ ਦਾ ਕਰਦੀਆਂ ਹੁੰਦੀਆਂ, ਵੀ ਤੁਸੀਂ ਆਪਣੀ ਮਾਂ ਦਾ ਕਰ ਲਿਆ ਕਰੋ। ਅਸੀਂ ਕਹਿੰਦੀ ਆਪਣੇ ਪੇਕੇ ਘਰ ਤਾਂ ਜਾਂਦੀਆਂ ਨਹੀਂ ਸੀ, ਜਾ ਕੇ ਦਖਲ ਅੰਦਾਜ਼ੀ ਤਾਂ ਕਰਦੀਆਂ ਨਹੀਂ ਸੀ, ਪਰ ਜੇ ਸਾਡੀ ਮਾਂ ਬਾਹਲਾ ਰੋਂਦੀ ਕੁਰਲਾਉਂਦੀ ਅਸੀਂ ਆਪਣੀ ਮਾਂ ਨੂੰ ਸਾਡੇ ਕੋਲ ਬੁਲਾ ਲੈਂਦੇ। ਜਦੋਂ ਸਾਡੀ ਮਾਂ ਸਾਡੇ ਕੋਲ ਜ਼ਿਆਦਾ ਆਉਣ ਲੱਗੀ ਤਾਂ ਸਾਡੀ ਭਰਜਾਈ ਨੇ ਕਹਿ ਤਾ ਕਿ ਜਾਂ ਫਿਰ ਤੂੰ ਧੀਆਂ ਕੋਲ ਹੀ ਰਹਿ ਪਾ, ਤੈਨੂੰ ਧੀਆਂ ਹੀ ਸਾਂਭ ਲੈਣਗੀਆਂ।
ਕਹਿੰਦੀ ਇਹੀ ਗੱਲ ਰੋਂਦੀ ਰੋਂਦੀ ਮੇਰੀ ਮਾਂ ਨੇ ਮੈਨੂੰ ਦੱਸੀ, ਤਾਂ ਮੈਂ ਕਿਹਾ ਵੀ ਕੋਈ ਗੱਲ ਨਹੀਂ ਮਾਂ, ਤੂੰ ਤਾਂ ਚਲੋ ਜਿਵੇਂ ਵੀ ਸਾਡੇ ਨਾਲ ਕੀਤੀ ਹੈ ਨਾ, ਵੀ ਫਿਰ ਵੀ ਸਾਨੂੰ ਪਾਲਿਆ ਪੜ੍ਹਾਇਆ ਤਾਂ ਸਹੀ। ਜੇ ਸਾਡੇ ਮਾਂ ਮੁੱਕ ਗਈ ਸੀ ਅਤੇ ਤੂੰ ਇਸ ਘਰ 'ਚ ਨਾ ਆਈ ਹੁੰਦੀ ਤਾਂ ਅਸੀਂ ਪਤਾ ਨਹੀਂ ਕਿੱਥੇ ਰੁਲਣਾ ਸੀ। ਵੀ ਚੱਲ ਕੋਈ ਗੱਲ ਨਹੀਂ, ਅਸੀਂ ਤੇਰੀਆਂ ਧੀਆਂ ਅਤੇ ਤੂੰ ਜਦੋਂ ਮਰਜ਼ੀ ਸਾਡੇ ਕੋਲ ਆ ਕੇ ਰਿਹਾ ਕਰ। ਜਦੋਂ ਮੇਰੀ ਮਾਂ ਮੇਰੇ ਕੋਲ ਆਈ ਤਾਂ ਮੇਰੇ ਭਰਾ ਭਰਜਾਈ ਨੇ ਉਹਦੀ ਬਾਤ ਨਾ ਪੁੱਛੀ, ਤਾਂ ਉਹਨੂੰ ਇੱਕ ਵਾਰ ਵੀ ਫੋਨ ਕਰਕੇ ਨਹੀਂ ਪੁੱਛਿਆ ਹੈਗਾ ਕਿ ਵੀ ਬੀਬੀ ਤੂੰ ਕਦੋਂ ਆਏਂਗੀ। ਮੇਰੀ ਸੱਸ ਨੇ ਮੈਨੂੰ ਕਿਹਾ ਵੀ ਦੇਖ ਪੁੱਤ, ਤੇਰੀ ਜਿਹੜੀ ਮਾਂ ਗੀ ਇਹ ਜਿਵੇਂ ਵੀ ਆ ਹੈ ਨਾ, ਭਾਵੇਂ ਮਤਰੇਈ ਮਾਂ ਗੀ, ਮਾਵਾਂ ਤਾਂ ਮਾਵਾਂ ਹੀ ਹੁੰਦੀਆਂ, ਵੀ ਤੂੰ ਇਸ ਕਰਕੇ ਆਪਣੀ ਮਾਂ ਨੂੰ ਕਦੇ ਐਂ ਨਾ ਕਹੀਂ ਵੀ ਤੂੰ ਇੱਥੋਂ ਚਲੀ ਜਾ, ਵੀ ਅਸੀਂ ਤੈਨੂੰ ਮਿਹਣੇ ਦੇਵਾਂਗੇ। ਧੀਆਂ ਕੀ ਅਤੇ ਪੁੱਤ ਕੀ, ਮਾਂ ਪਿਓ ਲਈ ਤਾਂ ਬਰਾਬਰ ਹੀ ਹੁੰਦੇ ਨੇ। ਵੀ ਤੇਰੀ ਮਾਂ ਹੋਈ ਕਿ ਮੈਂ ਹੋਈ, ਸਾਨੂੰ ਕੋਈ ਫਰਕ ਨਹੀਂ ਹੈਗਾ, ਵੀ ਤੇਰੀ ਮਾਂ ਇੱਥੇ ਰਹਿ ਸਕਦੀ ਆ। ਕਹਿੰਦੀ ਫਿਰ ਮੇਰੀ ਭੈਣ ਦੀ ਸੱਸ ਮੇਰੀ ਭੈਣ ਨੂੰ ਕਹਿੰਦੀ ਆ ਵੀ ਦੇਖ ਧੀਏ, ਤੇਰੀ ਮਾਂ ਤੇਰੀ ਵੱਡੀ ਭੈਣ ਕੋਲ ਰਹਿੰਦੀ ਆ, ਵੀ ਉੱਥੇ ਵੀ ਉਹ ਕਿੰਨਾ ਕੁ ਚਿਰ ਬੈਠੂ, ਵੀ ਚੱਲ ਤੂੰ ਐਂ ਕਰਿਆ ਕਰ, ਤੁਹਾਡੀ ਮਾਂ ਦਾ ਸਮਾਂ ਹੀ ਲੰਘਾਉਣਾ, 2 ਮਹੀਨੇ ਤੇਰੀ ਮਾਂ ਨੂੰ ਇੱਥੇ ਬੁਲਾ ਲਿਆ ਕਰ, 2 ਮਹੀਨੇ ਚੱਲ ਉੱਥੇ ਚਲੀ ਜਾਇਆ ਕਰੂਗੀ। ਫਿਰ ਕਹਿੰਦੀ ਅਸੀਂ ਵਾਰੀ ਵੱਟੇ ਆਪਣੀ ਮਾਂ ਨੂੰ 2-2 ਮਹੀਨੇ ਰੱਖਦੀਆਂ ਅਤੇ ਸਾਡੇ ਭਰਾ ਭਰਜਾਈ ਨੇ ਕਦੇ ਵੀ ਸਾਡੀ ਮਾਂ ਦੀ ਬਾਤ ਨਹੀਂ ਪੁੱਛੀ ਸੀ। ਸਾਡੇ ਨਾਲ ਸਾਡੇ ਭਰਾ ਭਰਜਾਈ ਵਧੀਆ ਸੀ। ਅਸੀਂ ਜੇ ਆਪਣੀ ਮਾਂ ਦਾ ਕਰ ਰਹੀਆਂ ਸੀ ਤਾਂ ਇਸ ਅਹਿਸਾਨ ਕਰਕੇ ਕਰ ਰਹੀਆਂ ਸੀ ਕਿ ਸਾਡੀ ਮਾਂ ਨੇ ਸਾਨੂੰ ਪਾਲਿਆ ਅਤੇ ਪੜ੍ਹਾਇਆ ਗਾ। ਭਾਵੇਂ ਉਹਨੇ ਸਾਡੇ ਤੋਂ ਬਹੁਤ ਕੰਮ ਕਰਾਇਆ, ਪਰ ਫਿਰ ਵੀ ਅਸੀਂ ਇਹ ਸੋਚਦੀਆਂ ਕਿ ਜੇ ਸਾਡੀ ਮਾਂ ਨੇ ਸਾਡੇ ਤੋਂ ਕੰਮ ਕਰਾਇਆ ਤਾਂ ਹੀ ਅਸੀਂ ਆਪਣੇ ਸਹੁਰੇ ਘਰ ਆ ਕੇ ਕਬੀਲਦਾਰੀ ਹੈ ਜਿਹੜੀ ਉਹ ਸਾਂਭ ਲਈ। ਕਹਿੰਦੇ ਹੁੰਦੇ ਆ ਸਿਆਣੇ ਕਿ ਨਰਕ ਸੁਰਗ ਇੱਥੇ ਹੀ ਆ, ਜੇ ਆਪਾਂ ਕਿਸੇ ਨਾਲ ਕਰਾਂਗੇ ਤਾਂ ਸਾਨੂੰ ਭਰਨੀਆਂ ਵੀ ਪੈਣਗੀਆਂ। ਜੀਤੀ ਦੀ ਮਾਂ ਨੇ ਜਿਵੇਂ ਉਹਨਾਂ ਨਾਲ ਕੀਤੀ ਸੀ, ਉਹਦੇ ਨਾਲ ਆਖਰ ਦੇ ਵਿੱਚ ਬੁਢਾਪੇ ਦੇ ਵਿੱਚ ਹੋ ਗਈ। ਪਰ ਸਾਡੇ ਸਮਾਜ ਦੇ ਲੋਕ ਆ ਜਿਹੜੇ ਇਹੋ ਜਿਹੀਆਂ ਗੱਲਾਂ ਤੋਂ ਕੁਝ ਸਿੱਖਦੇ ਨਹੀਂ ਹੈਗੇ। ਸੱਸ ਨੂੰਹ ਦਾ ਜਿਹੜਾ ਰਿਸ਼ਤਾ ਗਾ, ਇਹ ਬਹੁਤ ਹੀ ਨਾਜ਼ੁਕ ਰਿਸ਼ਤਾ ਹੁੰਦਾ। ਇਸ ਰਿਸ਼ਤੇ ਦੇ ਵਿੱਚ ਬਹੁਤ ਸੋਚ ਸਮਝ ਕੇ ਚੱਲਣ ਦੀ ਲੋੜ ਹੁੰਦੀ ਆ। ਜੇ ਮਤਰੇਈਆਂ ਮਾਵਾਂ ਆਪਣੀ ਧੀਆਂ ਨਾਲ ਵਿਤਕਰਾ ਨਾ ਕਰਨ ਤੇ ਅੱਗਿਓਂ ਉਹਨਾਂ ਦੇ ਨੂੰਹ ਪੁੱਤ ਵੀ ਉਹਨਾਂ ਨਾਲ ਵਿਤਕਰਾ ਨਾ ਕਰਨਗੇ। ਸਾਡੇ ਸਮਾਜ ਦੇ ਵਿੱਚ ਇਹ ਇੱਕ ਰੀਤ ਬਣੀ ਆਈ ਆ ਵੀ ਵਿਆਹ ਤੋਂ ਬਾਅਦ ਧੀਆਂ ਨੇ ਸਹੁਰੇ ਘਰ ਚਲੇ ਜਾਣਾ ਹੁੰਦਾ ਅਤੇ ਔਰਤ ਦੀ ਜੇ ਕੋਈ ਸਕੀ ਅਸਲੀ ਧੀ ਹੁੰਦੀ ਆ ਤਾਂ ਉਹ ਨੂੰਹ ਹੀ ਹੁੰਦੀ ਆ। ਜੇ ਇੱਕ ਔਰਤ ਆਪਣੀ ਨੂੰਹ ਨਾਲ ਵਧੀਆ ਬਣਾ ਕੇ ਰੱਖਦੀ ਆ ਤਾਂ ਉਹਦੀ ਨੂੰਹ ਵੀ ਉਹਨੂੰ ਮਾਵਾਂ ਵਾਂਗੂ ਰੱਖਦੀ ਆ ਅਤੇ ਪਰਿਵਾਰ ਦੇ ਵਿੱਚ ਪਿਆਰ ਥਬਾਕ ਆ ਜਿਹੜਾ ਉਹ ਬਣਿਆ ਰਹਿੰਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।